ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਜਸ਼ਨ ਆਲਮਗੀਰ। ਕੱਲ੍ਹ ਨੂੰ 31 ਦਸੰਬਰ ਪਿੰਡ ਜੇਠੂਕੇ ਟੂਰਨਾਮੈਂਟ ਕਰਾਇਆ ਜਾ ਰਿਹਾ। ਆਪਣੇ ਬਿੰਦੀ ਭਰਾ ਵੱਲੋਂ ਖੁੱਲ੍ਹੇ ਸੱਦੇ ਨੇ। ਆਪਾਂ ਵੀ ਖੇਡ ਰਹੇ ਹਾਂ, ਆ ਰਹੇ ਹਾਂ। ਜੋਧਾ ਸੁਰਖਪੁਰੀਆ, ਵਾਹਿਗੁਰੂ ਸੀਚੇ ਵਾਲੀ ਆ, ਕਮਲ ਨਵੇਂ ਪਿੰਡੀ ਆ, ਮੰਨਾ ਬਾਲਣ ਵਾਲਾ, ਆਪਣੇ ਸਾਰੇ ਭਰਾ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਵੀਰੇ ਖੇਡਣ ਲਈ। ਜਿੰਨੇ ਵੀ ਸਾਰੇ ਵਧੀਆ ਮੁੰਡੇ ਨੇ, ਸਾਰਿਆਂ ਨੇ ਆਉਣਾ ਤੇ ਆਪਾਂ ਵੀ ਖੇਡਾਂਗੇ ਤੇ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ। ਧੰਨਵਾਦ।
ਜੀ ਦੋਸਤੋ, ਜਿਵੇਂ ਕਿ ਤੁਸੀਂ ਨੇ ਵੀਡੀਓ ਦੇ ਵਿੱਚ ਦੇਖ ਹੀ ਲਿਆ ਕਿ ਇਹ ਕਬੱਡੀ ਕੱਪ ਪਿੰਡ ਜੇਠੂਕੇ, ਜ਼ਿਲ੍ਹਾ ਬਠਿੰਡੇ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੁਕਾਬਲੇ ਕਰਵਾਏ ਜਾਣਗੇ, ਜਿਹਦਾ ਪਹਿਲਾ ਇਨਾਮ 71,000, ਦੂਸਰਾ ਇਨਾਮ 51,000 ਰੁਪਇਆ ਹੋਵੇਗਾ ਤੇ ਬੈਸਟ ਰੇਡਰ, ਬੈਸਟ ਜਾਫੀ ਲਈ ਨਵੇਂ ਮੋਟਰਸਾਈਕਲ ਦਿੱਤੇ ਜਾਣਗੇ। ਨਾਲ ਹੀ ਦੋਸਤੋ, ਇੱਥੇ ਚੋਟੀ ਦੀਆਂ ਟੀਮਾਂ ਪੁੱਜ ਰਹੀਆਂ ਹਨ ਤੇ ਚੋਟੀ ਦੇ ਪਲੇਅਰ ਪੁੱਜ ਰਹੇ ਹਨ। ਜੇ ਤੁਹਾਨੂੰ ਸਾਡੀ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਚੱਲਦੀ ਵੀਡੀਓ ਨੂੰ ਲਾਈਕ ਕਰਨਾ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube channel Mr King ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗਣ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।